60, 78, 78, 2800, 2800 ਜੀ। 5, 11, 15, 27, 28, 2900 ਜੀ। 5, 5 ਜੀ, 2905 ਜੀ, 2905। ਹਾਂਜੀ, 5, 6, 10, 11, 15, 16, 20, 21, 25, 26, 30, 31, 35, 36, 40, 41, 45, 46, 50, 51, 55, 56, 60, 61, 65, 66, 70, 71, 75, 76, 80, 81, 85, 86, 90, 91, 95, 96, 3000, 3000 ਜੀ। ਵੇਖ ਲਾ, ਵੇਖ ਲਾ, 3000 ਜੀ, 3000, 3000 ਜੀ, 3000, 3000 ਜੀ। ਇੱਕ ਜੀ, ਦੋ, ਦੋ, ਤਿੰਨ, ਚਾਰ, ਪੰਜ, ਛੇ, ਛੇ, ਸੱਤ, ਅੱਠ, ਨੌ, 10, 11, 12, 13, 15, 16, 17, 18, 20, 21, 22, 23, 25, 25 ਜੀ, 3025 ਜੀ। ਹਾਂ, ਕੋਈ ਨਹੀਂ, ਕੋਈ ਨਹੀਂ, 3025 ਜੀ। 26, 27, 27, ਕੋਈ ਨਹੀਂ, 27, 28, 29, 30, 31, 33, 34, 35, 36, 37, 38, 39, 40, 41, 42, 43, 44, 45, 46, 47, 48, 49, 50, 51, 52, 53, 54, 54 ਜੀ। 3054, 3054 ਜੀ। ਹਾਂ ਬੋਲ, 3054, 3054 ਜੀ। ਹਾਂਜੀ, 3054। ਹਾਂਜੀ, 3054। 55, 56, 57, 58, 59, 60, 61, 62, 63, 64, 65, 66, 67, 68, 68, 68, 69, 70, 71, 72, 73, 74, 75, 76, 77, 78, 79, 80, 81, 82, 83, 84, 84, 3084। ਹਾਂਜੀ, ਲਿਖਾਈਏ ਜੀ। 3084 ਬੋਲਦਾ ਜੀ। 3084 ਲਿਖਾਈਏ ਜੀ। 3084 ਰੁਪਏ ਜੈਨ ਜੀ। ਮਿਹਰਬਾਨੀ ਜੀ।
ਪੱਖਾ ਲਗਵਾ ਦੀ।